ਭਾਈਓ ਜੀ ਦਾ ਖਾਲਸਾ ਵੈਗ੍ਰੀ ਦੀ ਫਤਿਹ ਜहां ਪੰਜ ਪੰਜਾਬੀਓ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ ਜਿਹੜੇ ਤੁਸੀਂ ਬੜੀ ਹਿੰਮਤ ਕਰਕੇ 14 ਤਰੀਕ ਨੂੰ ਨੀਂਹ ਦੇ ਬਾਵਜੂਦ ਵੱਡੇ ਧਰਨੇ ਲਾਏ ਸੀ ਚੀਫ ਦਫ਼ਤਰਾਂ ਤੇ ਐਕਸ਼ਨ ਦਫ਼ਤਰਾਂ ਤੇ ਐਸਸੀ ਦਫ਼ਤਰਾਂ ਤੇ ਉਹਨਾਂ ਦੀ ਸੀਐਮਡੀ ਪਾਵਰ ਕਾਮ ਪਟਿਆਲਾ ਦੇ ਨਾਲ ਜਿਹੜੀ ਮੀਟਿੰਗ ਲੱਗੀ ਸੀ 18 ਦੀ ਉਹ 18 ਦੀ ਮੀਟਿੰਗ ਦੇ ਵਿੱਚ ਚੇਅਰਮੈਨ ਪਾਵਰ ਕਾਮ ਉਹ ਜੋਏ ਕੁਮਾਰ ਸਿਨਹ ਜੀ ਔਰ ਨਾਲ ਉਹਨਾਂ ਦੀ ਜਿਹੜੀ ਮੈਨੇਜਮੈਂਟ ਬੈਠੀ ਔਰ ਜਿਹੜਾ ਮੰਗ ਪੱਤਰ ਸੀ ਉਹਦੇ ਤੇ ਬੜੀ ਬੇਬਾਕੀ ਨਾਲ ਖੁੱਲ ਕੇ 2 2.5 ਘੰਟੇ ਗੱਲਬਾਤ ਹੋਈ ਉਹਦੇ ਵਿੱਚੋਂ ਜੋ ਹੁਣ ਤੱਕ ਉਹਨਾਂ ਨੇ ਦੱਸਿਆ ਜੋ ਤੁਹਾਡੇ ਧਰਨੇ ਦੇ ਵਿੱਚੋਂ ਨਿਕਲਿਆ ਤੁਹਾਡੇ ਨਾਲ ਸਾਂਝਾ ਕਰਨਾ ਤੇ ਜੋ ਅੱਗੇ ਆਉਣ ਵਾਲਾ ਸਮਾਵਾ ਉਹ ਤੁਹਾਡੇ ਨਾਲ ਸਾਂਝਾ ਕਰਨਾ ਵਾ ਇਹਨੂੰ ਅੱਗੇ ਸ਼ੇਅਰ ਕਰ ਲਿਓ ਜੀ ਜਦੋਂ 2000 3 ਐਕਟ ਦੀ ਗੱਲ ਕੀਤੀ ਉਹਦੇ ਤੇ ਉਹ ਬੋਲੇ ਤੇ ਠੀਕ ਵਾ ਤੁਹਾਡੀਆਂ ਗੱਲਾਂ ਐ ਵੀ 2000 ਏਕੜਾਂ ਦੋ ਵਰਗਾਂ ਦੇ ਵਿੱਚ ਵੰਡਿਆ ਗਿਆ ਐ ਇਹਦੇ ਦੋ ਹਿੱਸੇ ਹੋ ਗਏ ਪਰ ਅਜੇ ਇਹਦਾ ਨਿਜੀਕਰਨ ਕਰਨ ਦੀ ਕੋਈ ਸਲਾਹ ਨਹੀਂ ਕੀ ਕੋ ਨਿਜੀ ਕਰਨ ਵਾਲੇ ਬੰਨੇ ਕੋਈ ਨਹੀਂ ਜਾ ਰਿਹਾ ਕਿਉਂਕਿ ਅਸੀਂ 5400 ਮਲਾਜੂ ਪਿਛਲੇ ਸਾਲ ਭਰਤੀ ਕੀਤਾ ਸੀ ਤੇ 6000 ਹੁਣ ਕਰ ਰਹੇ ਆ 400 ਸਪਿੰਦਾ ਕਿਤੇ ਥੋੜੇ ਦਿਨਾਂ ਦੇ ਵਿੱਚ ਜੇ ਹੀ ਜਿਹੜੇ ਆ ਉਹ ਤੁਹਾਨੂੰ ਮਿਲਣਗੇ ਇਹਨਾਂ ਦੀ ਨਵੀਂ ਭਰਤੀ ਹੋ ਰਹੀ ਆ ਔਰ ਜਿਹੜਾ ਇਨੂੰ ਪਾਵਰ ਕਾਮ ਨੂੰ ਇਹਦਾ ਨਵੀਨੀਕਰਨ ਵਾਸਤੇ ਕਰਨ ਵਾਸਤੇ ਆ ਉਹ 4000 ਕਰੋੜ ਰੁਪਇਆ ਜਿਹੜਾ ਰੱਖਿਆ ਗਿਆ ਜਿਹਦੇ 220 ਦੇ ਟੈਂਡਰ ਹੋ ਚੁੱਕੇ ਆ ਤੇ ਆ ਨਵੇਂ ਮਹੀਨੇ ਦੇ ਵਿੱਚ ਸ਼ੁਰੂਆਤ ਕਰ ਦਿਆਂਗੇ ਮਤਲਬ ਨਵੀਆਂ ਲੈਣਾ ਜਿਹੜੀਆਂ ਹੋਣ ਵਾਲੀਆਂ ਵਾਂ ਜਾਂ ਜਿਹੜੇ ਗ੍ਰਿਡ ਓਵਰਲੋਡ ਨੇ ਜਾਂ ਜਿਹੜੇ ਟਰਾਂਸਫਰ ਮੋਰਰੇਟ ਨੇ ਜਾਂ ਜਿਹੜੀਆਂ ਪੁਰਾਣੀਆਂ ਟੁੱਟੀਆਂ ਫੁੱਟੀਆਂ ਲੈਣਾ ਵਾਂ ਇਹਨਾਂ ਸਾਰਿਆਂ ਦਾ ਜਿਹੜਾ ਨਵੀਨੀਕਰਨ ਹੋਊਗਾ ਇਹਦੇ ਨਾਲ ਭਰਤੀ ਨੂੰ ਅੱਗੇ ਉਹਨਾਂ ਨੇ ਹੋਰ ਵਧਾਉਣ ਦੀ ਵੀ ਅਗਲਿਆਂ ਸਾਲਾਂ ਦੇ ਵਿੱਚ 10000 ਦੀ ਭਰਤੀ ਵੀ ਦਿਸੂਗੀ ਅਰ ਜਿਣ ਚਿਪ ਵਾਲੇ ਮੀਟਰ ਆ ਇਹਨਾਂ ਤੇ ਜਦੋਂ ਗੱਲਬਾਤ ਕੀਤੀ ਇਹਦੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸਰਕਾਰ ਨੂੰ ਲਿਖ ਕੇ ਭੇਜਦੇ ਆ ਇਹਨਾਂ ਤੇ ਪੁਨਰ ਵਿਚਾਰ ਕੀਤਾ ਜਾਵੇ ਕਿ ਜਦੋਂ ਅਜੇ ਨਿਜੀਕਰਨ ਨਹੀਂ ਕਰਨਾ ਤੇ ਫੇਰ ਪਈ ਚਿਪ ਵਾਲੇ ਮੀਟਰ ਜਿਹੜੇ ਆ ਉਹ ਚਿਪ ਨਾ ਪਾਈ ਜਾਵੇ ਜਦੋਂ ਕਿ ਚਿਪ ਵਾਲੇ ਮੀਟਰ ਇਹ ਚైనా ਤੋਂ ਖਰੀਦੇ ਆਇਆ ਮਾਲ ਆ ਤੇ ਫੇਰ ਗੜ ਕੇ ਮੇਡ ਇਨ ਭਾਰਤੀਆ ਮੋਹਰਾ ਲੱਗੀਆਂ ਵਾ ਹੁਣ ਚైనా ਜਿਹੜਾ ਵਾ ਉਹਨੂੰ ਇਹ ਨਾਲ ਦੀ ਨਾਲ ਤਾਂ ਦੁਸ਼ਮਣ ਦੇਸ਼ ਗਰਦਾਨਦੇ ਆ ਕਿ ਸਾਡਾ ਦਸ਼ਮਨ ਦੇਸ਼ ਆ ਹੁਣ ਉਹਨੇ ਜੇ ਕਿਤੇ ਇਹਨਾਂ ਦੇ ਉੱਤੇ ਕੰਮ ਕਰ ਗਿਆ ਕੀਤਾ ਹੋਇਆ ਤੇ ਇਹਨਾਂ ਨੂੰ ਸਾਰਾ ਕੁਝ ਹੈਕ ਕਰਕੇ ਇੱਕੇ ਵਾਰ ਵਿੱਚ ਸਾਰਾ ਕੁਝ ਬਲੌਕ ਦੇ ਵਿੱਚ ਪਾ ਸਕਦੇ ਆ ਮਤਲਬ ਇਹ ਸੋਚਣ ਵਾਲੀਆਂ ਵਾਂ ਗੱਲਾਂ ਵਾਂ ਇਹਦੇ ਤੇ ਹੁਣ ਆਪਾਂ ਨੂੰ ਵਿਚਾਰ ਕਰਨ ਦੀ ਲੋੜ ਵਾਏ ਵੀ ਆਪਾਂ ਵਿਚਾਰ ਕਰੀਏ ਤਗੜੇ ਹੋ ਗਏ ਵੀ ਜਿਹੜਾ 4000 ਕਰੋੜ ਦਾ ਤੇ ਖਰਚਾ ਦੱਸ ਰਹੇ ਆ ਕਰਕੇ ਇਹਦਾ ਨਵੀਨੀਕਰਨ ਕਰਨਾ ਵਾ ਸਾਨੂੰ ਤੇ ਪਈ ਇਹਦੇ ਵਿੱਚ ਉਹ ਆਉਂਦੀ ਜੀ ਵੀ ਇਹ ਨਿਜੀਕਰਨ ਵਾਲੇ ਬੰਨੇ ਵਧ ਰਹੇ ਆ ਇੱਕ ਕੰਪਨੀਆਂ ਨੂੰ ਵਧੀਆ ਤਰੀਕੇ ਨਾਲ ਇਹਨੂੰ ਇਹਦੇ ਮੇਨਟੇਨੈਂਸ ਕਰਕੇ ਵਧੀਆ ਤਰੀਕੇ ਦੀਆਂ ਲਾਈਨਾਂ ਵਧੀਆ ਤਰੀਕੇ ਦੇ ਗ੍ਰੈਡ ਬਣਾ ਕੇ ਵਧੀਆ ਤਰੀਕੇ ਦੇ ਟਰਾਂਸਫਰ ਬਣਾ ਕੇ ਸਾਰਾ ਕੁਝ ਲੁੱਟਣ ਵਾਸਤੇ ਦੇਣਾ ਵਾ ਇਹਦੇ ਤੇ ਪੰਜਾਬੀਓ ਬਹੁਤ ਵੱਡੀ ਲੜਾਈ ਦੀ ਲੋੜ ਜੇ ਆਉਣ ਲਿਗਨਾਂ ਦੇ ਵਿੱਚ ਇਸ ਲੜਾਈ ਨੇ ਹੋਰ ਵਧਣਾ ਵਾ ਜਿਹੜੀ ਗੱਲ ਆਪਣੀਆਂ ਲੰਘਦੀਆਂ ਉਤੋਂ ਦੀ ਲੈਣਾ ਵਾ ਜਾਂ ਕਿਸੇ ਦੇ ਘਰਾਂ ਦੇ ਵਿੱਚ ਜੋੜੇ ਲੱਗੇਗਾ ਜਾਂ ਨਵੇਂ ਕਾਰਜਾਂ ਪੁਰਾਣੇ ਕਾਰ ਹਾਈ ਵੋਲਟੇਜ ਤਾਰਾਂ ਲੰਘਦੀਆਂ ਉੱਤੇ ਸਰਕਾਰੀ ਬਿਲਡਿੰਗਾਂ ਉੱਤੇ ਜੇ ਗੱਲ ਕਰ ਰਿਹਾ ਪਰ ਪ੍ਰਾਈਵੇਟ ਬਾਰੇ ਕਹਿੰਦੇ ਵੀ ਅਸੀਂ ਸਰਕਾਰ ਕੋਲੇ ਗੱਲ ਰੱਖਦੇ ਆ ਜਿਹੜੇ ਪ੍ਰਾਈਵੇਟ ਕਾਰਵਾਜਾਂ ਪ੍ਰਾਈਵੇਟ ਬਿਲਡਿੰਗਾਂ ਵਾ ਸਕੂਲ ਵਗੈਰਾ ਵਾ ਉਹਨਾਂ ਦੇ ਉਤੋਂ ਦੀ ਹਾਈ ਵੋਲਟੇਜ ਤਾਰਾ ਜਿਹੜੀਆਂ ਕਿਵੇਂ ਲਾਈਆਂ ਜਾਣ ਇਹਦੇ ਨਾਲ ਹਾਦਸੇ ਬਹੁਤ ਵਾਪਰਦੇ ਆ ਜਿਹੜੇ ਕਨੈਕਸ਼ਨਾਂ ਦੀ ਆਪਾਂ ਗੱਲ ਰੱਖੀ ਆ ਵੀ ਕਨੈਕਸ਼ਨ ਜਿਹੜੇ ਆ ਉਹ ਬਜ਼ੁਰਗ ਜਿਹੜੇ ਮਰ ਚੁੱਕੇ ਆ ਉਹਨਾਂ ਦੇ ਪਰਿਵਾਰਾਂ ਦੇ ਨਾ ਹੋ ਜਾਣ ਉਹ ਤੇ ਉਹ ਕਹਿੰਦੇ ਵੀ ਭਾਵੇਂ 1 ਜੀ ਆ ਭਾਵੇਂ 2 ਜੀ ਆ ਭਾਵੇਂ 3 ਜੀ ਆ ਉਹਦੇ ਤੇ ਲੈ ਆਓ ਤੇ ਅਸੀਂ 3 ਜੀ ਵੀ ਉਹਦੇ ਕਨੈਕਸ਼ਨ ਦੇ ਭਾਈਵਾਲ ਬਣ ਸਕਦੇ ਆ ਔਰ ਜਿਹੜੀ ਆ ਆਪਾਂ ਲਿਖਿਆ ਸੀ ਇਹਦੇ ਵਿੱਚ ਵੀ ਸਾਡਾ ਦਫਤਰੀ ਰਿਕਾਰਡ ਸਾਰਾ ਖਰਾਬ ਹੋ ਰਿਹਾ ਵਾ ਜਿਹੜੀਆਂ ਇਮਾਰਤਾਂ ਉਹ ਬੜੀਆਂ ਖਸਤਾ ਹਾਲਤ ਦੇ ਵਿੱਚ ਆ ਉਹਨਾਂ ਤੇ ਉਹ ਕਹਿੰਦੇ ਆ ਵੀ ਜਿਹੜਾ 4000 ਕਰੋੜ ਰੁਪਇਆ ਉਹਦੇ ਵਿੱਚੋਂ ਅਸੀਂ ਵਰਤ ਕੇ ਪੈਸੇ ਤੇ ਇਹਨਾਂ ਇਮਾਰਤਾਂ ਨੂੰ ਬਚਾਵਾਂਗੇ ਸੋ ਇਹਦੇ ਤੇ ਸਾਰਾ ਕੁਝ ਬਚਣਾ ਤਦ ਜੇ ਜੇ ਬਿਜਲੀ ਮੁਲਾਜ਼ਮਾਂ ਦੀਆਂ ਸਾਰੀਆਂ ਜਥੇਬੰਦੀਆਂ ਹਰੇਕ ਵਰਗ ਜਿਹੜਾ ਬੱਤੀ ਵਰਦਾ ਵਾ ਪੰਜਾਬ ਦਾ ਦੇਸ਼ ਦਾ ਉਹ ਲੜਾਈ ਦੇ ਮੈਦਾਨ ਦੇ ਵਿੱਚ ਆਉ ਤੇ ਫਿਰ ਆਪਾਂ ਬਚ ਸਕਦੇ ਜੀ ਸੋ ਉਸ ਦਿਨ ਦੀ ਤੁਹਾਡੀ ਜਿਹੜੀ ਲੜਾਈ ਸੀ 14 ਤਰੀਕ ਤੋਂ ਪਹਿਲਾਂ ਜਿਹੜਾ ਤੁਸੀਂ ਅੰਮਤ ਕੀਤੀ ਪਿੰਡੋਂ ਪਿੰਡ ਜਾਣ ਦੀ ਔਰ 14 ਤਰੀਕ ਵਾਲੇ ਦਿਨ ਜਿਹੜਾ ਮੀਂਹ ਵਾਲੇ ਦਿਨ ਤੁਹਾਡੇ ਘੱਟ ਸੀ ਉਹਨੇ ਆਉਣਲੇ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਕਰਨੇ ਆ ਉਹਦੀਆਂ ਤੁਹਾਨੂੰ ਮੁਬਾਰਕਾਂ ਤੇ ਇੱਕੇ ਤੇ ਸੰਘਰਸ਼ ਦੇ ਬਲਬੁੱਤੇ ਉੱਤੇ ਜਿੱਤਾਂਗੇ ਪਿੰਡਾਂ ਦੇ ਵਿੱਚ ਵੱਡੀ ਤਦਾਦ ਦੇ ਵਿੱਚ ਮਤੇ ਪਵਾਈਏ ਕਿ ਜੇ ਸਰਕਾਰ ਆਪਣੀਆਂ ਵਾਅਦਿਆਂ ਤੋਂ ਪਿੱਛੇ हट ਗਈ ਇਹਦਾ ਪ੍ਰਾਈਵੇਟ ਵੇਟ ਕਰਨ ਕਰਦੀ ਆ ਪੂਰੀ ਤਰ੍ਹਾਂ ਪ੍ਰਾਈਵੇਟ ਅਦਾਰਿਆਂ ਨੂੰ ਦਿੰਦੀ ਆ ਕੰਪਨੀ ਦੇ ਹਵਾਲੇ ਕਰਦੀ ਆ ਤੇ ਫੇਰ ਭਾਈ ਲੋਕਾਂ ਦੇ ਰੋਧ ਆ ਸਾਹਮਣਾ ਕਰਨਾ ਪਊ ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਤੇ ਜਿਹੜੀ ਚੀਜ਼ ਲੋਕਾਂ ਨੂੰ ਮਤਲਬ ਨਾ ਵਾਰਾ ਖਾਵੇ ਉਹ ਤੇ ਲੋਕਾਂ ਦਾ ਅਧਿਕਾਰ ਵਾ ਵੀ ਸਰਕਾਰ ਪਬਲਿਕ ਹੀアリング ਵਾਸਤੇ ਜਿਹੜੀ ਉਹ ਤਿਆਰ ਹੋਵੇ ਤੇ ਜਿਹੜੀ ਪਬਲਿਕ ਵਾ ਉਹ ਸਰਕਾਰ ਨੂੰ ਪਬਲਿਕ ਹੀアリング ਵਾਸਤੇ ਮਜਬੂਰ ਕਰੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ